ਕਰੋੜਪਤੀ ਤੇ ਬੇਸਹਾਰਾ ਵਿਧਵਾ। ਦੁਪਹਿਰ ਦੀ ਤੇਜ਼ ਧੁੱਪ ਵਿੱਚ ਯਸ਼ਵਰਧਨ ਸਿੰਘਾਨੀਆ ਦੀ ਕਾਲੀ ਐਸ ਯੂ ਵੀ ਜਦੋਂ ਕੱਚੇ ਰਸਤਿਆਂ ਤੋਂ ਗੁਜ਼ਰਦੀ ਹੋਈ ਸ਼ਾਂਤੀ ਕੁਟੀਰ ਦੇ ਮੁੱਖ ਗੇਟ ਵੱਲ ਮੁੜੀ, ਤਾਂ ਉੱਡਦੀ ਹੋਈ ਧੂੜ ਦੇ ਗੁਬਾਰ ਨੇ ਪਿੱਛੇ ਦੇ ਦ੍ਰਿਸ਼ ਨੂੰ ਧੁੰਦਲਾ ਕਰ ਦਿੱਤਾ। ਇੰਜਣ ਦੀ ਗੜਗੜਾਹਟ ਉਸ ਸੁੰਨਸਾਨ ਪਿੰਡ ਦੀ ਖਾਮੋਸ਼ੀ ਵਿੱਚ ਇੱਕ ਅਜੀਬ ਜਿਹਾ ਸ਼ੋਰ ਪੈਦਾ ਕਰ ਰਹੀ ਸੀ, ਠੀਕ ਉਸੇ ਤਰ੍ਹਾਂ ਜਿਵੇਂ ਯਸ਼ਵਰਧਨ ਦੇ ਮਨ ਵਿੱਚ ਭਾਵਨਾਵਾਂ ਦਾ ਤੂਫਾਨ ਚੱਲ ਰਿਹਾ ਸੀ। ਇਹ ਹਵੇਲੀ ਸਿਰਫ ਇੱਟਾਂ ਤੇ ਗਾਰੇ ਨਾਲ ਬਣੀ ਇਮਾਰਤ ਨਹੀਂ ਸੀ। ਇਹ ਉਹਨਾਂ ਦੀ ਸਵਰਗਵਾਸੀ ਪਤਨੀ ਕਵਿਤਾ ਦੇ ਸੁਪਨਿਆਂ ਦਾ ਉਹ ਆਲ੍ਹਣਾ ਸੀ, ਜੋ ਹੁਣ ਉਸ ਦੀਆਂ ਯਾਦਾਂ ਦਾ ਇੱਕ ਸ਼ਾਂਤ ਅਜਾਇਬ ਘਰ ਬਣ ਚੁੱਕਾ ਸੀ। ਪੰਜ ਸਾਲ ਪਹਿਲਾਂ ਉਹਨਾਂ ਨੇ ਇਸ ਨੂੰ ਕਵਿਤਾ ਲਈ ਖਰੀਦਿਆ ਸੀ, ਜੋ ਸ਼ਹਿਰ ਦੇ ਸ਼ੋਰ-ਸ਼ਰਾਬੇ ਤੋਂ ਦੂਰ ਇੱਥੇ ਇੱਕ ਸਾਦਾ ਜੀਵਨ ਜਿਉਣਾ ਚਾਹੁੰਦੀ ਸੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦੋ ਸਾਲ ਪਹਿਲਾਂ ਇੱਕ ਸੜਕ ਹਾਦਸੇ ਵਿੱਚ ਕਵਿਤਾ ਉਹਨਾਂ ਨੂੰ ਛੱਡ ਕੇ ਚਲੀ ਗਈ ਅਤੇ ਤਦ ਤੋਂ ਇਹ ਹਵੇਲੀ ਯਸ਼ਵਰਧਨ ਲਈ ਇੱਕ ਪਵਿੱਤਰ ਤੀਰਥ ਸਥਾਨ ਵਰਗੀ ਬਣ ਗਈ ਸੀ, ਜਿੱਥੇ ਉਹ ਕੇਵਲ ਆਪਣੀ ਪਤਨੀ ਦੀ ਬਰਸੀ ਤੇ ਇਕੱਲੇ ਸਮਾਂ ਬਿਤਾਉਣ ਆਉਂਦੇ ਸਨ। ਗੱਡੀ ਤੋਂ ਉਤਰਦੇ ਹੀ ਯਸ਼ਵਰਧਨ ਨੇ ਇੱਕ ਲੰਮਾ ਸਾਹ ਲਿਆ। ਉਮੀਦ ਸੀ ਕਿ ਇੱਥੋਂ ਦੀ ਵੀਰਾਨ ਹਵਾ ਉਹਨਾਂ ਦੇ ਭਾਰੀ ਮਨ ਨੂੰ ਕੁਝ ਸਕੂਨ ਦੇਵੇਗੀ। ਪਰ ਜਿਵੇਂ ਹੀ ਉਹਨਾਂ ਦੀ ਨਜ਼ਰ ਹਵੇਲੀ ਦੇ ਮੁੱਖ ਗੇਟ ਤੇ ਪਈ, ਉਹਨਾਂ ਦੇ ਕਦਮ ਰੁਕ ਗਏ। "ਇਹ ਕੀ ਹੈ?" ਉਹਨਾਂ ਦੇ ਬੁੱਲ੍ਹਾਂ ਵਿੱਚੋਂ ਅਵਿਸ਼ਵਾਸ ਨਾਲ ਭਰਿਆ ਇੱਕ ਸਵਾਲ ਨਿਕਲਿਆ। ਜਿਸ ਲੋਹੇ ਦੇ ਗੇਟ ਨੂੰ ਉਹਨਾਂ ਨੇ ਜੰਗਾਲ ਲੱਗਿਆ ਅਤੇ ਬਦਰੰਗ ਛੱਡਿਆ ਸੀ, ਉਹ ਹੁਣ ਤਾਜ਼ੇ ਮੋਰ ਪੰਖੀ ਨੀਲੇ ਰੰਗ ਨਾਲ ਚਮਕ ਰਿਹਾ ਸੀ, ਉਹੀ ਰੰਗ ਜੋ ਕਵਿਤਾ ਨੂੰ ਬੇਹੱਦ ਪਸੰਦ ਸੀ। ਯਸ਼ਵਰਧਨ ਦੇ ਮੱਥੇ ਤੇ ਤਿਉੜੀਆਂ ਪੈ ਗਈਆਂ। ਜਿੱਥੇ ਜੰਗਲੀ ਝਾੜੀਆਂ ਤੇ ਘਾਹ-ਫੂਸ ਹੋਣੀ ਚਾਹੀਦੀ ਸੀ, ਉੱਥੇ ਹੁਣ ਸਲੀਕੇ ਨਾਲ ਕੱਟਿਆ ਹੋਇਆ ਹਰਾਘਾਹ ਅਤੇ ਗੈਂਦੇ ਦੇ ਖਿੜੇ ਹੋਏ ਫੁੱਲ ਸਨ। ਹਵੇਲੀ ਦੀਆਂ ਖਿੜਕੀਆਂ, ਜੋ ਧੂੜ ਦੀ ਮੋਟੀ ਪਰਤ ਨਾਲ ਢਕੀਆਂ ਹੋਣੀਆਂ ਚਾਹੀਦੀਆਂ ਸਨ, ਧੁੱਪ ਵਿੱਚ ਚਮਕ ਰਹੀਆਂ ਸਨ। ਇੱਕ ਅਜੀਬ ਕੰਬਣੀ ਉਹਨਾਂ ਦੇ ਸਰੀਰ ਵਿੱਚ ਦੌੜ ਗਈ। ਕੀ ਕੋਈ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਉਹਨਾਂ ਦੀਆਂ ਯਾਦਾਂ ਦੇ ਇਸ ਮੰਦਰ ਵਿੱਚ ਪ੍ਰਵੇਸ਼ ਕਰ ਚੁੱਕਾ ਸੀ? ਗੁੱਸੇ ਅਤੇ ਉਤਸੁਕਤਾ ਦੇ ਮਿਲੇ-ਜੁਲੇ ਭਾਵ ਨਾਲ ਯਸ਼ਵਰਧਨ ਨੇ ਗੇਟ ਨੂੰ ਧੱਕਾ ਦਿੱਤਾ। ਲੋਹੇ ਦਾ ਭਾਰੀ ਗੇਟ ਬਿਨਾਂ ਕਿਸੇ ਚੀਂ-ਚੀਂ ਦੇ ਖੁੱਲ੍ਹ ਗਿਆ, ਜਿਵੇਂ ਕਿਸੇ ਨੇ ਹਾਲ ਹੀ ਵਿੱਚ ਉਸ ਦੇ ਕਬਜ਼ਿਆਂ 'ਚ ਤੇਲ ਪਾਇਆ ਹੋਵੇ। ਅੰਦਰ ਕਦਮ ਰੱਖਦੇ ਹੀ ਉਹਨਾਂ ਨੂੰ ਬੱਚਿਆਂ ਦੇ ਖਿੜਖਿੜਾਉਣ ਦੀ ਆਵਾਜ਼ ਸੁਣਾਈ ਦਿੱਤੀ। ਇਹ ਆਵਾਜ਼ ਇੰਨੀ ਜਿਉਂਦੀ-ਜਾਗਦੀ ਸੀ ਕਿ ਯਸ਼ਵਰਧਨ ਨੂੰ ਲੱਗਿਆ ਸ਼ਾਇਦ ਉਹ ਕੋਈ ਸੁਪਨਾ ਦੇਖ ਰਹੇ ਹਨ। ਉਹ ਤੇਜ਼ ਕਦਮਾਂ ਨਾਲ ਬਰਾਂਡੇ ਦੀਆਂ ਪੌੜੀਆਂ ਚੜ੍ਹੇ ਅਤੇ ਖੁੱਲ੍ਹੇ ਹੋਏ ਮੁੱਖ ਦਰਵਾਜ਼ੇ ਤੇ ਆ ਕੇ ਰੁਕ ਗਏ। ਸਾਹਮਣੇ ਦਾ ਦ੍ਰਿਸ਼ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹਨਾਂ ਦੇ ਆਲੀਸ਼ਾਨ ਦੀਵਾਨ-ਖਾਨੇ ਵਿੱਚ, ਜਿੱਥੇ ਖਾਮੋਸ਼ੀ ਦਾ ਰਾਜ ਹੋਣਾ ਚਾਹੀਦਾ ਸੀ, ਉੱਥੇ ਜੀਵਨ ਧੜਕ ਰਿਹਾ ਸੀ। ਇੱਕ ਛੋਟੀ ਬੱਚੀ ਮੀਰਾ ਹੱਥ ਵਿੱਚ ਇੱਕ ਪੁਰਾਣੀ ਗੁੱਡੀ ਲਈ ਸੋਫੇ ਦੇ ਚਾਰੋਂ ਪਾਸੇ ਦੌੜ ਰਹੀ ਸੀ। ਫਰਸ਼ 'ਤੇ ਵਿਛੇ ਕਾਲੀਨ 'ਤੇ ਇੱਕ ਨੰਨ੍ਹਾ ਬੱਚਾ ਆਰਵ ਗੋਡਿਆਂ ਦੇ ਭਾਰ ਚੱਲ ਰਿਹਾ ਸੀ ਅਤੇ ਉੱਥੇ ਸੋਫੇ ਕੋਲ ਖੜ੍ਹੀ ਇੱਕ ਜਵਾਨ ਔਰਤ ਪੂਜਾ ਧੋਤੇ ਹੋਏ ਕੱਪੜਿਆਂ ਦੀ ਤਹਿ ਲਗਾ ਰਹੀ ਸੀ। ਕਮਰੇ ਵਿੱਚ ਬਾਸੀ ਹਵਾ ਦੀ ਜਗ੍ਹਾ ਤਾਜ਼ੇ ਪੱਕੇ ਹੋਏ ਭੋਜਨ ਅਤੇ ਅਗਰਬੱਤੀ ਦੀ ਹਲਕੀ ਜਿਹੀ ਖੁਸ਼ਬੂ ਸੀ। ਯਸ਼ਵਰਧਨ ਦੀ ਬੂਟਾਂ ਦੀ ਆਵਾਜ਼ ਸੁਣ ਕੇ ਪੂਜਾ ਨੇ ਸਿਰ ਉਠਾਇਆ। ਉਸ ਦੀਆਂ ਅੱਖਾਂ ਵਿੱਚ ਇੱਕ ਪਲ ਲਈ ਸਕੂਨ ਸੀ, ਜੋ ਯਸ਼ਵਰਧਨ ਨੂੰ ਦੇਖਦੇ ਹੀ ਡੂੰਘੇ ਡਰ ਵਿੱਚ ਬਦਲ ਗਿਆ। ਉਸ ਦੇ ਹੱਥੋਂ ਕੱਪੜਿਆਂ ਦੀ ਟੋਕਰੀ ਛੁੱਟ ਗਈ ਅਤੇ ਸਫੈਦ ਕੱਪੜੇ ਫਰਸ਼ 'ਤੇ ਖਿੱਲਰ ਗਏ। "ਤੁਸੀਂ ਤੁਸੀਂ ਕੌਣ ਹੋ?" ਯਸ਼ਵਰਧਨ ਦੀ ਆਵਾਜ਼ ਵਿੱਚ ਸਖਤੀ ਸੀ, ਜੋ ਉਹਨਾਂ ਦੇ ਅੰਦਰਲੇ ਦਰਦ ਨੂੰ ਛਿਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। "ਅਤੇ ਤੁਸੀਂ ਮੇਰੇ ਘਰ ਵਿੱਚ, ਮੇਰੀ ਨਿੱਜੀ ਜਾਇਦਾਦ ਵਿੱਚ ਕੀ ਕਰ ਰਹੇ ਹੋ?" ਪੂਜਾ ਦਾ ਚਿਹਰਾ ਡਰ ਨਾਲ ਸਫੇਦ ਪੈ ਗਿਆ। ਉਹ ਕੰਬਦੇ ਹੱਥਾਂ ਨਾਲ ਨੂੰ ਜੋੜਦੀ ਹੋਈ ਕਾਹਲੀ ਨਾਲ ਅੱਗੇ ਵਧੀ। "ਮਾਫ਼ ਕਰ ਦਿਓ ਸਾਹਿਬ, ਮੈਂ ਮੈਂ ਸਭ ਸਮਝਾਉਂਦੀ ਹਾਂ।" ਯਸ਼ਵਰਧਨ ਦਾ ਗੁੱਸਾ ਹੁਣ ਉਬਾਲੇ ਖਾ ਰਿਹਾ ਸੀ। ਉਹ ਇੱਥੇ ਸ਼ਾਂਤੀ ਦੀ ਭਾਲ ਵਿੱਚ ਆਏ ਸਨ, ਆਪਣੀ ਪਤਨੀ ਦੀਆਂ ਯਾਦਾਂ ਵਿੱਚ ਡੁੱਬਣ, ਪਰ ਇੱਥੇ ਤਾਂ ਕਿਸੇ ਅਜਨਬੀ ਨੇ ਉਹਨਾਂ ਦੀ ਦੁਨੀਆ 'ਤੇ ਕਬਜ਼ਾ ਕਰ ਲਿਆ ਸੀ। "ਕੀ ਸਮਝਾਓਗੇ ਤੁਸੀਂ? ਇਹ ਸਿੱਧਾ-ਸਿੱਧਾ ਗੈਰ-ਕਾਨੂੰਨੀ ਪ੍ਰਵੇਸ਼ ਹੈ। ਮੈਨੂੰ ਹੁਣੇ ਪੁਲਿਸ ਨੂੰ ਬੁਲਾਉਣਾ ਪਵੇਗਾ।" ਪੁਲਿਸ ਦਾ ਨਾਮ ਸੁਣਦੇ ਹੀ ਮੀਰਾ ਦੌੜ ਕੇ ਆਪਣੀ ਮਾਂ ਦੇ ਪੱਲੇ ਦੇ ਪਿੱਛੇ ਲੁਕ ਗਈ ਅਤੇ ਨੰਨ੍ਹਾ ਆਰਵ ਜ਼ੋਰ-ਜ਼ੋਰ ਨਾਲ ਰੋਣ ਲੱਗਾ। ਪੂਜਾ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਹ ਗੋਡਿਆਂ ਦੇ ਭਾਰ ਬੈਠ ਗਈ, ਜਿਵੇਂ ਜ਼ਿੰਦਗੀ ਨੇ ਉਸ ਨੂੰ ਪਹਿਲਾਂ ਹੀ ਬਹੁਤ ਵਾਰ ਗਿਰਾਇਆ ਹੋਵੇ। "ਨਹੀਂ ਸਾਹਿਬ, ਪਲੀਜ਼ ਪੁਲਿਸ ਨੂੰ ਨਾ ਬੁਲਾਓ," ਪੂਜਾ ਗਿੜਗਿੜਾਈ। ਉਸ ਦੀ ਆਵਾਜ਼ ਵਿੱਚ ਇੱਕ ਮਾਂ ਦੀ ਬੇਬਸੀ ਸੀ। "ਮੇਰੇ ਪਤੀ ਗੁਜ਼ਰ ਗਏ, ਕੰਮ ਛੁੱਟ ਗਿਆ। ਮਕਾਨ ਮਾਲਕ ਨੇ ਸਾਨੂੰ ਬਾਰਿਸ਼ ਵਿੱਚ ਘਰੋਂ ਕੱਢ ਦਿੱਤਾ। ਸਾਡੇ ਕੋਲ ਜਾਣ ਲਈ ਕੋਈ ਜਗ੍ਹਾ ਨਹੀਂ ਸੀ। ਇਹ ਹਵੇਲੀ ਸਾਲਾਂ ਤੋਂ ਬੰਦ ਸੀ। ਮੈਂ ਸੋਚਿਆ, ਬਸ ਕੁਝ ਦਿਨ, ਜਦੋਂ ਤੱਕ ਮੈਨੂੰ ਕੋਈ ਹੋਰ ਛੱਤ ਨਹੀਂ ਮਿਲ ਜਾਂਦੀ।" ਉਸ ਦੀਆਂ ਗੱਲਾਂ ਯਸ਼ਵਰਧਨ ਦੇ ਕੰਨਾਂ ਵਿੱਚ ਗੂੰਜ ਰਹੀਆਂ ਸਨ। ਪਰ ਉਹਨਾਂ ਦਾ ਦਿਲ ਅਜੇ ਵੀ ਸਖਤ ਸੀ। ਤਦ ਹੀ ਆਪਣੀ ਮਾਂ ਦੇ ਪਿੱਛੇ ਲੁਕੀ ਨੰਨ੍ਹੀ ਮੀਰਾ ਨੇ ਹੌਲੀ ਜਿਹੇ ਪੁੱਛਿਆ, "ਮਾਂ, ਕੀ ਅਸੀਂ ਫਿਰ ਤੋਂ ਉਸ ਪਲ ਪੁਲ ਦੇ ਹੇਠਾਂ ਸੌਣ ਵਾਲੇ ਹਾਂ? ਫਿਰ ਤੋਂ?" ਇਸ ਇੱਕ ਸ਼ਬਦ ਨੇ ਯਸ਼ਵਰਧਨ ਦੇ ਦਿਲ 'ਤੇ ਹਥੌੜੇ ਵਾਂਗ ਸੱਟ ਮਾਰੀ। ਅਚਾਨਕ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕਵਿਤਾ ਦਾ ਚਿਹਰਾ ਆ ਗਿਆ। ਕਵਿਤਾ, ਜੋ ਹਮੇਸ਼ਾ ਕਹਿੰਦੀ ਸੀ ਕਿ ਘਰ ਦੀਵਾਰਾਂ ਨਾਲ ਨਹੀਂ, ਉਸ ਵਿੱਚ ਰਹਿਣ ਵਾਲੇ ਲੋਕਾਂ ਨਾਲ ਬਣਦਾ ਹੈ, ਅਤੇ ਜੋ ਕਿਸੇ ਵੀ ਬੇਸਹਾਰਾ ਨੂੰ ਖਾਲੀ ਹੱਥ ਨਹੀਂ ਜਾਣ ਦਿੰਦੀ।
ਯਸ਼ਵਰਧਨ ਨੇ ਆਪਣੀਆਂ ਮੁੱਠੀਆਂ ਮੀਚ ਲਈਆਂ ਅਤੇ ਅੱਖਾਂ ਨੂੰ ਇੱਕ ਪਲ ਲਈ ਬੰਦ ਕੀਤਾ। ਜਦੋਂ ਉਹਨਾਂ ਨੇ ਅੱਖਾਂ ਖੋਲ੍ਹੀਆਂ ਤਾਂ ਉਹਨਾਂ ਦਾ ਗੁੱਸਾ ਕੁਝ ਹੱਦ ਤੱਕ ਪਿਘਲ ਚੁੱਕਾ ਸੀ। "ਮੈਨੂੰ ਪਤਾ ਹੈ ਕਿ ਇਹ ਅਪਰਾਧ ਹੈ ਪੂਜਾ," ਯਸ਼ਵਰਧਨ ਨੇ ਆਪਣੀ ਆਵਾਜ਼ ਨੂੰ ਸੰਜਮ ਵਿੱਚ ਰੱਖਦਿਆਂ ਕਿਹਾ। "ਜਾਣਦੀ ਹਾਂ ਸਾਹਿਬ, ਪਰ ਮੇਰੇ ਬੱਚਿਆਂ ਦੀ ਭੁੱਖ ਅਤੇ ਸਰਦੀ ਨੇ ਮੈਨੂੰ ਅਪਰਾਧੀ ਬਣਾ ਦਿੱਤਾ। ਮੈਨੂੰ ਬਸ ਦਸ ਦਿਨ ਦੇ ਦਿਓ। ਮੈਂ ਵਾਅਦਾ ਕਰਦੀ ਹਾਂ, ਅਸੀਂ ਬਿਲਕੁਲ ਚੁੱਪਚਾਪ ਰਹਾਂਗੇ। ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਕਿ ਅਸੀਂ ਇੱਥੇ ਹਾਂ।" ਯਸ਼ਵਰਧਨ ਨੇ ਇੱਕ ਨਜ਼ਰ ਉਸ ਨੀਲੇ ਗੇਟ ਵੱਲ ਦੇਖਿਆ, ਫਿਰ ਸਾਫ਼-ਸੁਥਰੇ ਕਮਰੇ ਅਤੇ ਅੰਤ ਵਿੱਚ ਉਸ ਬੇਵੱਸ ਮਾਂ ਵੱਲ। ਇਸ ਘਰ ਵਿੱਚ ਪਹਿਲੀ ਵਾਰ ਉਦਾਸੀ ਦੀ ਜਗ੍ਹਾ ਜੀਵਨ ਦੀ ਗਰਮਾਹਟ ਮਹਿਸੂਸ ਹੋ ਰਹੀ ਸੀ। ਉਹਨਾਂ ਨੇ ਇੱਕ ਡੂੰਘਾ ਅਤੇ ਭਾਰੀ ਸਾਹ ਛੱਡਿਆ। "ਠੀਕ ਹੈ," ਯਸ਼ਵਰਧਨ ਨੇ ਸਖ਼ਤ ਸ਼ਬਦਾਂ ਵਿੱਚ ਫੈਸਲਾ ਸੁਣਾਇਆ। "ਦਸ ਦਿਨ, ਸਿਰਫ਼ ਦਸ ਦਿਨ ਤੁਸੀਂ ਇੱਥੇ ਰਹਿ ਸਕਦੇ ਹੋ। ਪਰ ਮੇਰੀ ਇੱਕ ਸ਼ਰਤ ਹੈ, ਤੁਸੀਂ ਅਤੇ ਤੁਹਾਡੇ ਬੱਚੇ ਮੇਰੀਆਂ ਨਜ਼ਰਾਂ ਤੋਂ ਦੂਰ ਰਹੋਗੇ। ਮੈਂ ਇੱਥੇ ਆਪਣੀ ਪਤਨੀ ਦੀ ਯਾਦ ਵਿੱਚ ਆਇਆ ਹਾਂ। ਮੈਨੂੰ ਕੋਈ ਸ਼ੋਰ ਨਹੀਂ ਚਾਹੀਦਾ। ਤੁਸੀਂ ਲੋਕ ਪਿੱਛੇ ਦੇ ਸਰਵੈਂਟ ਕੁਆਟਰ ਵਿੱਚ ਰਹੋਗੇ।" ਪੂਜਾ ਨੇ ਸੁੱਖ ਦਾ ਸਾਹ ਲਿਆ ਤੇ ਆਪਣੇ ਬੱਚਿਆਂ ਨੂੰ ਛਾਤੀ ਨਾਲ ਲਗਾ ਲਿਆ। "ਭਗਵਾਨ ਤੁਹਾਡਾ ਭਲਾ ਕਰੇ ਸਾਹਿਬ, ਅਸੀਂ ਤੁਹਾਨੂੰ ਬਿਲਕੁਲ ਪਰੇਸ਼ਾਨ ਨਹੀਂ ਕਰਾਂਗੇ।" ਇਸ ਅਜੀਬੋ-ਗਰੀਬ ਸਮਝੌਤੇ ਤੋਂ ਤੁਰੰਤ ਬਾਅਦ ਹਵੇਲੀ ਦਾ ਦਰਵਾਜ਼ਾ ਜ਼ੋਰਦਾਰ ਆਵਾਜ਼ ਨਾਲ ਖੁੱਲ੍ਹਿਆ। ਇਹ ਅਚਾਨਕ ਹੋਇਆ। ਸ਼ੋਰ ਇੰਨਾ ਤੇਜ਼ ਸੀ ਕਿ ਦੋਵੇਂ ਚੌਂਕ ਗਏ। ਦਰਵਾਜ਼ੇ 'ਤੇ ਸ਼ਾਂਤੀ ਕੁਟੀਰ ਦਾ ਵਰ੍ਹਿਆਂ ਪੁਰਾਣਾ ਚੌਕੀਦਾਰ ਰਘੁਵੀਰ ਖੜ੍ਹਾ ਸੀ, ਜਿਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਰਿਹਾ ਸੀ। "ਸਾਹਿਬ!" ਰਘੁਵੀਰ ਨੇ ਬੈਠਕ ਵਿੱਚ ਕਦਮ ਰੱਖਦੇ ਹੀ ਚੀਕ ਕੇ ਕਿਹਾ। ਉਸਨੇ ਸਾਲਾਂ ਤੋਂ ਇਸ ਹਵੇਲੀ ਦਾ ਮਾਲਕ ਹੋਣ ਦਾ ਭਰਮ ਪਾਲ ਰੱਖਿਆ ਸੀ। "ਇਹ ਸਭ ਕੀ ਹੈ? ਇਹ ਔਰਤ ਅਤੇ ਇਸਦੇ ਬੱਚੇ? ਮੈਂ ਇਸ ਨੂੰ ਬਾਹਰ ਰਹਿਣ ਲਈ ਕਿਹਾ ਸੀ। ਮੈਂ ਇਸ ਨੂੰ ਚੇਤਾਵਨੀ ਦਿੱਤੀ ਸੀ ਕਿ ਇਹ ਹਵੇਲੀ ਮਾਲਕ ਦੀ ਹੈ। ਇਸ ਨੇ ਮੇਰੀਆਂ ਚਾਬੀਆਂ ਚੋਰੀ ਕਰਕੇ ਜਾਂ ਤਾਲਾ ਤੋੜ ਕੇ।" ਪੂਜਾ ਭੈਭੀਤ ਹੋ ਕੇ ਯਸ਼ਵਰਧਨ ਵੱਲ ਦੇਖਣ ਲੱਗੀ। ਰਘੁਵੀਰ ਬਿਨਾਂ ਰੁਕੇ ਬੋਲਦਾ ਰਿਹਾ, "ਇਹ ਲੋਕ ਚੋਰ ਹਨ ਸਾਹਿਬ। ਮੈਂ ਸੁਣਿਆ ਹੈ ਇਹ ਵਿਧਵਾ ਹੈ ਅਤੇ ਸ਼ਹਿਰ ਵਿੱਚ ਬੇਘਰ ਸੀ। ਤੁਸੀਂ ਇਸ ਨੂੰ ਹੁਣੇ ਪੁਲਿਸ ਦੇ ਹਵਾਲੇ ਕਰੋ।" ਰਘੁਵੀਰ ਦੀ ਆਵਾਜ਼ ਸੁਣ ਕੇ ਯਸ਼ਵਰਧਨ ਨੂੰ ਸਿਰ ਵਿੱਚ ਦਬਾਅ ਮਹਿਸੂਸ ਹੋਇਆ। ਉਹਨਾਂ ਨੇ ਆਪਣੇ ਆਪ ਨੂੰ ਸ਼ਾਂਤ ਕੀਤਾ ਤੇ ਆਪਣੀ ਆਵਾਜ਼ ਨੂੰ ਬਰਫ਼ ਵਾਂਗ ਠੰਡੀ ਅਤੇ ਕੰਟਰੋਲ 'ਚ ਰੱਖਿਆ। "ਰਘੁਵੀਰ," ਯਸ਼ਵਰਧਨ ਨੇ ਅਧਿਕਾਰਤ ਸੁਰ ਵਿੱਚ ਕਿਹਾ, "ਇਹ ਮੇਰਾ ਘਰ ਹੈ ਅਤੇ ਮੈਂ ਇੱਥੇ ਹਾਂ। ਪੂਜਾ ਅਤੇ ਉਸਦੇ ਬੱਚੇ ਦਸ ਦਿਨ ਲਈ ਮੇਰੇ ਮਹਿਮਾਨ ਹਨ।" "ਸਾਹਿਬ, ਤੁਸੀਂ ਕੀ ਗੱਲ ਕਰ ਰਹੇ ਹੋ?" ਰਘੁਵੀਰ ਹੈਰਾਨ ਰਹਿ ਗਿਆ। "ਇਹ ਮੇਰਾ ਫੈਸਲਾ ਹੈ।" ਯਸ਼ਵਰਧਨ ਨੇ ਉਸਦੀ ਗੱਲ ਵਿੱਚੇ ਕੱਟ ਦਿੱਤੀ।
ਤੇਰੀ ਜ਼ਿੰਮੇਵਾਰੀ ਹਵੇਲੀ ਦੇ ਬਾਹਰ ਹੈ। ਤੂੰ ਇੱਥੇ ਸਾਫ਼-ਸਫਾਈ ਕਰਨੀ ਸੀ, ਜੋ ਤੂੰ ਨਹੀਂ ਕਰ ਸਕਿਆ। ਅੱਜ ਤੋਂ ਤੂੰ ਸਿਰਫ਼ ਬਾਹਰ ਦੇ ਦਰਵਾਜ਼ੇ 'ਤੇ ਰਹੇਂਗਾ। ਘਰ ਦੇ ਅੰਦਰ ਕੀ ਹੋ ਰਿਹਾ ਹੈ, ਉਸ ਨਾਲ ਤੇਰਾ ਕੋਈ ਲੈਣਾ-ਦੇਣਾ ਨਹੀਂ ਹੋਵੇਗਾ। ਹੁਣ ਤੂੰ ਜਾ ਸਕਦਾ ਹੈ।" ਰਘੁਵੀਰ ਅਪਮਾਨਿਤ ਮਹਿਸੂਸ ਕਰਦਾ ਹੋਇਆ ਉੱਥੋਂ ਚਲਾ ਗਿਆ। ਅਗਲੇ ਦਿਨ ਹਵੇਲੀ ਵਿੱਚ ਅਦ੍ਰਿਸ਼ ਦੀਵਾਰਾਂ ਖੜ੍ਹੀਆਂ ਸਨ। ਇੱਕ ਪਾਸੇ ਯਸ਼ਵਰਧਨ ਆਪਣੇ ਕਮਰੇ ਵਿੱਚ ਪਤਨੀ ਦੀਆਂ ਯਾਦਾਂ ਅਤੇ ਕਾਰੋਬਾਰ ਦੀਆਂ ਚਿੰਤਾਵਾਂ ਵਿੱਚ ਡੁੱਬੇ ਹੋਏ ਸਨ ਅਤੇ ਦੂਜੇ ਪਾਸੇ ਪੂਜਾ ਅਤੇ ਉਸਦੇ ਬੱਚੇ ਇੱਕ ਪਰਛਾਵੇਂ ਵਾਂਗ ਰਹਿ ਰਹੇ ਸਨ। ਰਾਤ ਨੂੰ ਜਦੋਂ ਯਸ਼ਵਰਧਨ ਪੌੜੀਆਂ ਉਤਰ ਰਹੇ ਸਨ, ਉਹਨਾਂ ਨੂੰ ਗਰਮ ਦਾਲ ਰੋਟੀ ਦੀ ਖੁਸ਼ਬੂ ਆਈ। ਇਹ ਖੁਸ਼ਬੂ ਕਵਿਤਾ ਦੇ ਹੱਥਾਂ ਦੇ ਖਾਣੇ ਦੀ ਯਾਦ ਦਿਵਾ ਰਹੀ ਸੀ। ਰਾਤ ਕਰੀਬ ਦਸ ਵਜੇ ਯਸ਼ਵਰਧਨ ਰਸੋਈ ਵਿੱਚ ਪਾਣੀ ਲੈਣ ਗਏ ਤਾਂ ਉੱਥੇ ਪੂਜਾ ਨੂੰ ਖੜ੍ਹਾ ਦੇਖਿਆ। ਉਹ ਡਰ ਗਈ। ਯਸ਼ਵਰਧਨ ਨੇ ਦੇਖਿਆ ਕਿ ਉਸਦੇ ਹੱਥ ਵਿੱਚ ਇੱਕ ਪੁਰਾਣਾ ਪਾਟਿਆ ਹੋਇਆ ਕੱਪੜਾ ਹੈ। "ਉਹ ਕੀ ਹੈ?" ਉਹਨਾਂ ਨੇ ਪੁੱਛਿਆ। ਪੂਜਾ ਨੇ ਸ਼ਰਮ ਨਾਲ ਜਵਾਬ ਦਿੱਤਾ, "ਮੀਰਾ ਨੂੰ ਰਾਤ ਨੂੰ ਪਿਸ਼ਾਬ ਜ਼ਿਆਦਾ ਆ ਰਿਹਾ ਸੀ। ਮੇਰੇ ਕੋਲ ਜ਼ਿਆਦਾ ਕੱਪੜੇ ਜਾਂ ਡਾਇਪਰ ਨਹੀਂ ਹਨ। ਮੈਂ ਇਸ ਨੂੰ ਧੋ ਕੇ ਸੁਕਾ ਰਹੀ ਸੀ।" ਯਸ਼ਵਰਧਨ ਨੂੰ ਇੱਕ ਪਲ ਲਈ ਆਪਣੇ ਕਰੋੜਾਂ ਦੇ ਬੈਂਕ ਅਕਾਊਂਟ 'ਤੇ ਗੁੱਸਾ ਆਇਆ। ਉਹਨਾਂ ਨੇ ਪੁੱਛਿਆ, "ਤੂੰ ਠੀਕ ਹੈ?" ਪੂਜਾ ਹੈਰਾਨ ਰਹਿ ਗਈ। ਯਸ਼ਵਰਧਨ ਨੇ ਕਿਹਾ, "ਤੂੰ ਇਸ ਤਰ੍ਹਾਂ ਬੱਚਿਆਂ ਨੂੰ ਨਹੀਂ ਪਾਲ ਸਕਦੀ। ਤੈਨੂੰ ਨੌਕਰੀ ਦੀ ਲੋੜ ਹੈ।" ਅਗਲੀ ਸਵੇਰ ਯਸ਼ਵਰਧਨ ਨੇ ਪੂਜਾ ਨੂੰ ਕਿਹਾ, "ਦਸ ਦਿਨ ਵਿੱਚ ਤੂੰ ਦੂਜੀ ਛੱਤ ਨਹੀਂ ਲੱਭ ਸਕੇਂਗੀ। ਮੈਂ ਤੈਨੂੰ ਨੌਕਰੀ ਦੇਵਾਂਗਾ। ਤੂੰ ਮੇਰੀ ਹਵੇਲੀ ਦੀ ਦੇਖਭਾਲ ਕਰੇਂਗੀ ਅਤੇ ਬੱਚਿਆਂ ਨਾਲ ਇੱਥੇ ਹੀ ਰਹੇਂਗੀ।" ਪੂਜਾ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। "ਪਰ ਸਾਹਿਬ, ਮੈਂ ਤਾਂ ਬਸ ਘਰੇਲੂ ਕੰਮ ਜਾਣਦੀ ਹਾਂ।" ਯਸ਼ਵਰਧਨ ਨੇ ਕਿਹਾ, "ਇਹੀ ਤੇਰਾ ਕੰਮ ਹੋਵੇਗਾ। ਇਸ ਘਰ ਦੀ ਦੇਖਭਾਲ ਕਰਨਾ, ਜਿਸ ਨੂੰ ਮੇਰੀ ਪਤਨੀ ਨੇ ਸੁਪਨਾ ਸਮਝਿਆ ਸੀ।" "ਇਹ ਗੇਟ ਕਿਸ ਨੇ ਰੰਗਿਆ ਸੀ?" ਪੂਜਾ ਨੇ ਹੌਲੀ ਜਿਹੇ ਕਿਹਾ, "ਸਾਹਿਬ, ਮੈਂ। ਨੀਲਾ ਰੰਗ ਬਹੁਤ ਪੁਰਾਣਾ ਲੱਗ ਰਿਹਾ ਸੀ, ਇਸ ਲਈ ਮੈਂ ਬਾਜ਼ਾਰੋਂ ਰੰਗ ਲਿਆ ਕੇ ਰੰਗ ਦਿੱਤਾ।" ਯਸ਼ਵਰਧਨ ਨੇ ਸਿਰ ਹਿਲਾਇਆ। ਉਹ ਰੰਗ ਜੋ ਕਵਿਤਾ ਦਾ ਪਸੰਦੀਦਾ ਸੀ, ਪੂਜਾ ਨੇ ਆਪਣੇ ਆਪ ਚੁਣਿਆ ਸੀ। "ਮੈਂ ਤੈਨੂੰ ਹਰ ਮਹੀਨੇ ਪੰਦਰਾਂ ਹਜ਼ਾਰ ਰੁਪਏ ਦੇਵਾਂਗਾ। ਤੂੰ ਇਸ ਹਵੇਲੀ ਦੀ ਕੇਅਰ ਟੇਕਰ ਹੈ।" ਪੂਜਾ ਲਈ ਇਹ ਕੇਵਲ ਨੌਕਰੀ ਨਹੀਂ ਸੀ, ਇਹ ਇੱਕ ਜੀਵਨ ਦਾਨ ਸੀ। ਹੰਝੂ ਉਸ ਦੀਆਂ ਗੱਲ੍ਹਾਂ 'ਤੇ ਵਹਿਣ ਲੱਗੇ। "ਸਾਹਿਬ, ਮੈਂ ਇਹ ਅਹਿਸਾਨ ਕਦੇ ਨਹੀਂ ਭੁੱਲਾਂਗੀ। ਪਰ ਕੀ ਤੁਸੀਂ ਸੱਚਮੁੱਚ ਮੇਰੇ 'ਤੇ ਭਰੋਸਾ ਕਰ ਸਕਦੇ ਹੋ? ਮੈਂ ਇੱਕ ਅਣਜਾਣ ਔਰਤ ਹਾਂ।" "ਭਰੋਸਾ ਨਹੀਂ," ਯਸ਼ਵਰਧਨ ਨੇ ਤੁਰੰਤ ਜਵਾਬ ਦਿੱਤਾ, "ਇਹ ਵਪਾਰ ਹੈ। ਤੂੰ ਮੈਨੂੰ ਸ਼ਾਂਤੀ ਅਤੇ ਮੇਰੇ ਘਰ ਦੀ ਸੁਰੱਖਿਆ ਦੇਵੇਂਗੀ। ਮੈਂ ਤੈਨੂੰ ਤਨਖਾਹ ਅਤੇ ਛੱਤ ਦੇਵਾਂਗਾ।"
ਜੇ ਤੂੰ ਮੈਨੂੰ ਧੋਖਾ ਦੇਵੇਂਗੀ, ਤਾਂ ਤੈਨੂੰ ਅਤੇ ਤੇਰੇ ਬੱਚਿਆਂ ਨੂੰ ਤੁਰੰਤ ਇੱਥੋਂ ਜਾਣਾ ਪਵੇਗਾ। ਕੀ ਤੂੰ ਇਸ ਸ਼ਰਤ ਨੂੰ ਮੰਨਦੀ ਹੈ?" ਪੂਜਾ ਨੇ ਆਪਣੀਆਂ ਅੱਖਾਂ ਪੂੰਝੀਆਂ ਅਤੇ ਦ੍ਰਿੜਤਾ ਨਾਲ ਸਿਰ ਹਿਲਾਇਆ। "ਮੈਂ ਸ਼ਰਤ ਮੰਨਦੀ ਹਾਂ ਸਾਹਿਬ। ਮੈਂ ਪੂਰੀ ਇਮਾਨਦਾਰੀ ਅਤੇ ਲਗਨ ਨਾਲ ਕੰਮ ਕਰਾਂਗੀ," ਉਸਨੇ ਕਿਹਾ। ਯਸ਼ਵਰਧਨ ਨੇ ਉਸ ਨੂੰ ਜ਼ਰੂਰੀ ਸਮਾਨ ਖਰੀਦਣ ਲਈ ਕੁਝ ਪੈਸੇ ਦਿੱਤੇ ਅਤੇ ਕਿਹਾ ਕਿ ਉਹ ਰਘੁਵੀਰ ਨੂੰ ਦੱਸ ਦੇਵੇ ਕਿ ਉਹ ਹੁਣ ਇੱਥੇ ਹੀ ਕੰਮ ਕਰੇਗੀ। ਪੂਜਾ ਦੇ ਜਾਣ ਤੋਂ ਬਾਅਦ ਯਸ਼ਵਰਧਨ ਆਪਣੀ ਪਤਨੀ ਦੀ ਫੋਟੋ ਕੋਲ ਗਏ। "ਦੇਖੋ ਕਵਿਤਾ," ਉਹਨਾਂ ਨੇ ਹੌਲੀ ਜਿਹੇ ਕਿਹਾ, "ਮੈਂ ਤੁਹਾਡੇ ਲਈ ਇਸ ਘਰ ਨੂੰ ਜਿੰਦਾ ਰੱਖਣ ਲਈ ਇੱਕ ਨਵਾਂ ਇੰਤਜ਼ਾਮ ਕੀਤਾ ਹੈ।" ਉਹਨਾਂ ਦੇ ਚਿਹਰੇ 'ਤੇ ਇੱਕ ਹਲਕੀ ਮੁਸਕਾਨ ਆਈ, ਜੋ ਦੋ ਸਾਲ ਵਿੱਚ ਪਹਿਲੀ ਵਾਰ ਦਿਖੀ ਸੀ। ਜਿਵੇਂ-ਜਿਵੇਂ ਦਿਨ ਗੁਜ਼ਰਦੇ ਗਏ, ਯਸ਼ਵਰਧਨ ਦਾ ਜੀਵਨ ਇੱਕ ਅਣਕਿਆਸੀ ਲੈਅ ਵਿੱਚ ਢਲਣ ਲੱਗਾ। ਉਹਨਾਂ ਨੂੰ ਹੁਣ ਸਵੇਰੇ ਤਾਜ਼ੇ ਫੁੱਲਾਂ ਦੀ ਖੁਸ਼ਬੂ ਅਤੇ ਪੂਜਾ ਦੇ ਹੱਥਾਂ ਨਾਲ ਬਣੀ ਇਡਲੀ ਦੀ ਮਹਿਕ ਆਉਂਦੀ ਸੀ। ਉਹ ਅਜੇ ਵੀ ਆਪਣਾ ਜ਼ਿਆਦਾਤਰ ਸਮਾਂ ਉੱਪਰ ਆਪਣੇ ਕਮਰੇ ਵਿੱਚ ਬਿਤਾਉਂਦੇ ਸਨ, ਪਰ ਹੁਣ ਉਹ ਹੇਠਾਂ ਆਉਣ ਤੋਂ ਡਰਦੇ ਨਹੀਂ ਸਨ। ਉਹਨਾਂ ਨੂੰ ਪਤਾ ਸੀ ਕਿ ਉਹ ਸ਼ੋਰ ਜੋ ਪਹਿਲਾਂ ਹਵੇਲੀ ਵਿੱਚ ਘੁਸਪੈਠ ਵਰਗਾ ਲੱਗਦਾ ਸੀ, ਹੁਣ ਮੀਰਾ ਦੀ ਖਿੜਖਿੜਾਹਟ ਦੇ ਰੂਪ ਵਿੱਚ ਸੀ ਅਤੇ ਆਰਵ ਦੇ ਗੋਡਿਆਂ ਦੇ ਭਾਰ ਚੱਲਣ ਦੀ ਹੌਲੀ, ਪਿਆਰੀ ਆਵਾਜ਼ ਦੇ ਰੂਪ ਵਿੱਚ ਸੀ। ਇੱਕ ਸ਼ਾਮ ਯਸ਼ਵਰਧਨ ਆਪਣੇ ਕਮਰੇ ਵਿੱਚ ਕੰਮ ਕਰ ਰਹੇ ਸਨ ਤਾਂ ਦੋਨਾਂ ਨੂੰ ਅਚਾਨਕ ਛਾਤੀ ਵਿੱਚ ਤੇਜ਼ ਦਰਦ ਹੋਇਆ। ਇਹ ਦਰਦ ਅਜਿਹਾ ਸੀ ਜੋ ਉਹਨਾਂ ਨੂੰ ਕਵਿਤਾ ਦੇ ਜਾਣ ਤੋਂ ਬਾਅਦ ਹੁੰਦਾ ਸੀ, ਤਣਾਅ ਅਤੇ ਇਕੱਲੇਪਨ ਦਾ ਦਰਦ। ਉਹ ਉੱਠਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉਹਨਾਂ ਦਾ ਸਰੀਰ ਸਾਥ ਨਹੀਂ ਦੇ ਰਿਹਾ ਸੀ। ਉਹਨਾਂ ਦਾ ਬਰੀਥਿੰਗ ਪੰਪ, ਜੋ ਹਮੇਸ਼ਾ ਉਹਨਾਂ ਦੇ ਕੋਲ ਹੁੰਦਾ ਸੀ, ਟੇਬਲ ਤੋਂ ਦੂਰ ਰੱਖਿਆ ਸੀ। ਉਹਨਾਂ ਦੀ ਆਵਾਜ਼ ਵੀ ਨਹੀਂ ਨਿਕਲ ਰਹੀ ਸੀ। ਠੀਕ ਉਸੇ ਪਲ ਪੂਜਾ ਉੱਪਰ ਆਈ। ਉਸਨੇ ਦਰਵਾਜ਼ਾ ਖੜਕਾਇਆ, ਪਰ ਕੋਈ ਜਵਾਬ ਨਾ ਮਿਲਿਆ ਤਾਂ ਉਸਨੇ ਦਰਵਾਜ਼ਾ ਖੋਲ੍ਹ ਕੇ ਝਾਂਕਿਆ। ਉਸਨੂੰ ਯਸ਼ਵਰਧਨ ਦਾ ਚਿਹਰਾ ਪਸੀਨੇ ਅਤੇ ਦਰਦ ਨਾਲ ਭਿੱਜਿਆ ਹੋਇਆ ਦਿਸਿਆ। ਉਹ ਬਿਨਾਂ ਇੱਕ ਪਲ ਸੋਚੇ ਕਮਰੇ ਵਿੱਚ ਭੱਜੀ। "ਸਾਹਿਬ, ਕੀ ਹੋਇਆ?" ਪੂਜਾ ਚੀਕੀ। ਯਸ਼ਵਰਧਨ ਨੇ ਮੁਸ਼ਕਲ ਨਾਲ ਆਪਣੇ ਹੱਥ ਨਾਲ ਪੰਪ ਵੱਲ ਇਸ਼ਾਰਾ ਕੀਤਾ। ਪੂਜਾ ਨੇ ਤੁਰੰਤ ਸਥਿਤੀ ਨੂੰ ਸਮਝਿਆ। ਉਹ ਭੱਜ ਕੇ ਪੰਪ ਲਿਆਈ ਅਤੇ ਯਸ਼ਵਰਧਨ ਦੇ ਮੂੰਹ ਕੋਲ ਰੱਖਿਆ। ਉਸਨੇ ਉਹਨਾਂ ਨੂੰ ਸਹਾਰਾ ਦੇ ਕੇ ਬਿਸਤਰੇ 'ਤੇ ਲਿਟਾਇਆ ਅਤੇ ਸ਼ਾਂਤ ਹੋਣ ਲਈ ਹੌਲੀ-ਹੌਲੀ ਓਮ ਦਾ ਜਾਪ ਕਰਨ ਨੂੰ ਕਿਹਾ। ਜਦੋਂ ਕੁਝ ਦੇਰ ਬਾਅਦ ਯਸ਼ਵਰਧਨ ਦੇ ਸਾਹ ਆਮ ਹੋਏ ਤਾਂ ਉਹਨਾਂ ਨੇ ਅੱਖਾਂ ਖੋਲ੍ਹੀਆਂ ਅਤੇ ਸਾਹਮਣੇ ਪੂਜਾ ਨੂੰ ਦੇਖਿਆ। ਉਹ ਡਰ ਅਤੇ ਚਿੰਤਾ ਨਾਲ ਭਰੀ ਹੋਈ ਸੀ। "ਤੁਹਾਡਾ ਦਿਲ, ਤੁਹਾਨੂੰ ਕੀ ਹੋਇਆ ਸੀ ਸਾਹਿਬ?" ਪੂਜਾ ਨੇ ਦੱਬੀ ਹੋਈ ਆਵਾਜ਼ ਵਿੱਚ ਪੁੱਛਿਆ। ਯਸ਼ਵਰਧਨ ਨੇ ਬਹੁਤ ਹੌਲੀ ਆਵਾਜ਼ ਦਿੱਤੀ।
ਮੇਰੇ ਦਿਲ ਦੀ ਧੜਕਣ ਅਨਿਯਮਿਤ ਹੋ ਜਾਂਦੀ ਹੈ ਤਣਾਅ ਵਿੱਚ, ਕਵਿਤਾ ਦੀ ਮੌਤ ਤੋਂ ਬਾਅਦ ਤੋਂ। ਇਸੇ ਲਈ ਮੈਂ ਜ਼ਿਆਦਾ ਇਕੱਲਾ ਨਹੀਂ ਰਹਿ ਸਕਦਾ। ਡਾਕਟਰ ਨੇ ਕਿਹਾ ਸੀ ਕਿ ਮੈਨੂੰ ਸ਼ਾਂਤੀ ਅਤੇ ਕਿਸੇ ਦੇ ਸਾਥ ਦੀ ਲੋੜ ਹੈ। ਪੂਜਾ ਦੇ ਚਿਹਰੇ 'ਤੇ ਹੁਣ ਕੇਵਲ ਕਰੁਣਾ ਸੀ। ਉਸਨੇ ਤੁਰੰਤ ਉਹਨਾਂ ਕੋਲ ਬੈਠ ਕੇ ਉਹਨਾਂ ਨੂੰ ਪਾਣੀ ਦਿੱਤਾ। ਮੈਨੂੰ ਨਹੀਂ ਪਤਾ ਸੀ ਸਾਹਿਬ, ਮੈਂ ਮਾਫ਼ੀ ਚਾਹੁੰਦੀ ਹਾਂ ਕਿ ਮੈਂ ਤੁਹਾਨੂੰ ਪਰੇਸ਼ਾਨ ਕੀਤਾ। ਤੂੰ ਮੈਨੂੰ ਬਚਾਇਆ ਹੈ ਪੂਜਾ, ਯਸ਼ਵਰਧਨ ਨੇ ਵਿਚਾਲੇ ਹੀ ਕਿਹਾ। ਉਹਨਾਂ ਦੀ ਆਵਾਜ਼ ਹੁਣ ਦਰਦ ਦੀ ਬਜਾਏ ਸ਼ੁਕਰਗੁਜ਼ਾਰੀ ਨਾਲ ਭਰੀ ਸੀ। ਜੇ ਤੂੰ ਅੱਜ ਇੱਥੇ ਨਾ ਹੁੰਦੀ ਤਾਂ ਮੈਂ ਸ਼ਾਇਦ ਚਲਾ ਗਿਆ ਹੁੰਦਾ। ਇਹ ਘਟਨਾ ਉਹਨਾਂ ਦੋਵਾਂ ਵਿਚਕਾਰ ਦੂਰੀ ਨੂੰ ਮਿਟਾਉਣ ਵਾਲੀ ਸੀ। ਪੂਜਾ ਨੂੰ ਹੁਣ ਪਤਾ ਸੀ ਕਿ ਉਸਦਾ ਮਾਲਕ ਕੇਵਲ ਕਰੋੜਪਤੀ ਨਹੀਂ ਹੈ, ਬਲਕਿ ਇੱਕ ਦੁਖੀ ਅਤੇ ਬਿਮਾਰ ਇਨਸਾਨ ਹੈ। ਯਸ਼ਵਰਧਨ ਨੂੰ ਪਤਾ ਸੀ ਕਿ ਪੂਜਾ ਕੇਵਲ ਇੱਕ ਬੇਘਰ ਔਰਤ ਨਹੀਂ ਹੈ, ਬਲਕਿ ਇੱਕ ਅਜਿਹੀ ਇਨਸਾਨ ਹੈ ਜਿਸ ਨੇ ਉਹਨਾਂ ਦੀ ਜਾਨ ਬਚਾਈ ਹੈ। ਹੁਣ ਯਸ਼ਵਰਧਨ ਆਪਣੇ ਕਮਰੇ ਤੋਂ ਵੱਧ ਸਮਾਂ ਹੇਠਾਂ ਬਰਾਂਡੇ ਵਿੱਚ ਬਿਤਾਉਣ ਲੱਗੇ ਸਨ। ਮੀਰਾ, ਜੋ ਹੁਣ ਜਾਣ ਚੁੱਕੀ ਸੀ ਕਿ ਸਾਹਿਬ ਇੱਕ ਖਤਰਨਾਕ ਪੁਲਿਸ ਵਾਲਾ ਨਹੀਂ, ਬਲਕਿ ਇੱਕ ਦਿਆਲੂ ਇਨਸਾਨ ਹੈ, ਕਦੇ-ਕਦੇ ਆਪਣੇ ਟੁੱਟੇ ਹੋਏ ਖਿਡੌਣੇ ਲੈ ਕੇ ਉਹਨਾਂ ਕੋਲ ਆ ਜਾਂਦੀ ਸੀ। ਇੱਕ ਦੁਪਹਿਰ ਪਿਛਲੇ ਵਿਹੜੇ ਵਿੱਚ ਯਸ਼ਵਰਧਨ ਨੇ ਪੂਜਾ ਨੂੰ ਕੱਪੜੇ ਧੋਂਦੇ ਦੇਖਿਆ। ਤੂੰ ਕੰਮ ਨੂੰ ਲੈ ਕੇ ਬਹੁਤ ਇਮਾਨਦਾਰ ਹੈ ਪੂਜਾ, ਯਸ਼ਵਰਧਨ ਨੇ ਕਿਹਾ। ਪੂਜਾ ਨੇ ਜਵਾਬ ਦਿੱਤਾ, ਇਹ ਅਹਿਸਾਨ ਹੈ ਸਾਹਿਬ, ਤੁਹਾਡੇ ਅਹਿਸਾਨ ਕਰਕੇ ਹੀ ਅੱਜ ਮੇਰੇ ਬੱਚਿਆਂ ਨੂੰ ਛੱਤ ਮਿਲੀ ਹੈ। ਮੈਂ ਇਸ ਘਰ ਨੂੰ ਕਵਿਤਾ ਮੈਡਮ ਦਾ ਸੁਪਨਾ ਮੰਨਦੀ ਹਾਂ। ਮੈਂ ਦਰਵਾਜ਼ੇ 'ਤੇ ਨੀਲਾ ਰੰਗ ਇਸੇ ਲਈ ਲਗਾਇਆ ਸੀ ਕਿਉਂਕਿ ਉਹਨਾਂ ਦੀਆਂ ਤਸਵੀਰਾਂ ਵਿੱਚ ਨੀਲਾ ਰੰਗ ਬਹੁਤ ਦਿਖਦਾ ਸੀ। ਯਸ਼ਵਰਧਨ ਦੀਆਂ ਅੱਖਾਂ ਨਮ ਹੋ ਗਈਆਂ। ਉਹਨਾਂ ਨੂੰ ਲੱਗਿਆ ਜਿਵੇਂ ਕਵਿਤਾ ਨੇ ਹੀ ਪੂਜਾ ਨੂੰ ਇਸ ਘਰ ਵਿੱਚ ਭੇਜਿਆ ਹੋਵੇ। ਉਹਨਾਂ ਨੇ ਕਿਹਾ, ਕਵਿਤਾ ਬਹੁਤ ਦਿਆਲੂ ਸੀ ਪੂਜਾ। ਜਦੋਂ ਉਹ ਚਲੀ ਗਈ ਤਾਂ ਮੇਰੇ ਅੰਦਰੋਂ ਜੀਵਨ ਹੀ ਨਿਕਲ ਗਿਆ। ਪੂਜਾ ਨੇ ਹਿੰਮਤ ਜੁਟਾ ਕੇ ਕਿਹਾ, ਮਾਫ਼ ਕਰਨਾ ਸਾਹਿਬ, ਪਰ ਤੁਹਾਨੂੰ ਜਿਉਣ ਦੀ ਲੋੜ ਹੈ। ਕਵਿਤਾ ਮੈਡਮ ਦੀ ਯਾਦ ਵਿੱਚ ਹੀ ਸਹੀ, ਤੁਸੀਂ ਇਕੱਲੇ ਨਹੀਂ ਹੋ। ਯਸ਼ਵਰਧਨ ਨੇ ਪਿੱਛੇ ਮੁੜ ਕੇ ਦੇਖਿਆ। ਆਰਵ ਉਹਨਾਂ ਦੇ ਜੁੱਤਿਆਂ ਦੇ ਫੀਤਿਆਂ ਨਾਲ ਖੇਡ ਰਿਹਾ ਸੀ। ਉਹਨਾਂ ਨੂੰ ਮਹਿਸੂਸ ਹੋਇਆ ਕਿ ਜੀਵਨ ਹੁਣ ਵੀ ਉਹਨਾਂ ਦੇ ਚਾਰੇ ਪਾਸੇ ਸੀ। ਰਘੁਵੀਰ, ਜੋ ਯਸ਼ਵਰਧਨ ਦੀ ਦਿਆਲੁਤਾ ਅਤੇ ਪੂਜਾ ਦੇ ਘਰ ਵਿੱਚ ਰਹਿਣ ਤੋਂ ਬੁਰੀ ਤਰ੍ਹਾਂ ਸੜ ਰਿਹਾ ਸੀ, ਇੱਕ ਸ਼ਾਮ ਕੁਝ ਪਿੰਡ ਵਾਲਿਆਂ ਨਾਲ ਆਇਆ।
ਉਸਨੇ ਅਪਮਾਨਜਨਕ ਢੰਗ ਨਾਲ ਕਿਹਾ, "ਸਾਹਿਬ, ਇਹ ਵਿਧਵਾ ਪੂਜਾ ਪਿੰਡ ਵਿੱਚ ਠੀਕ ਨਹੀਂ ਹੈ। ਇਹ ਚਰਿੱਤਰਹੀਣ ਹੈ। ਇਹ ਇੱਥੇ ਆ ਕੇ ਤੁਹਾਨੂੰ ਫਸਾ ਰਹੀ ਹੈ।" ਯਸ਼ਵਰਧਨ ਨੇ ਗਰਜ ਕੇ ਕਿਹਾ, "ਬਸ, ਇੱਕ ਹੋਰ ਸ਼ਬਦ ਨਹੀਂ। ਇਹ ਔਰਤ ਹੁਣ ਮੇਰੀ ਕਰਮਚਾਰੀ ਹੈ ਅਤੇ ਮੇਰੇ ਘਰ ਵਿੱਚ ਰਹਿ ਰਹੀ ਹੈ। ਜੇ ਤੁਸੀਂ ਕੋਈ ਅਫਵਾਹ ਫੈਲਾਈ ਤਾਂ ਮੈਂ ਮਾਨਹਾਨੀ ਦਾ ਕੇਸ ਕਰਾਂਗਾ।" ਰਘੁਵੀਰ ਸ਼ਰਮਿੰਦਾ ਹੋ ਕੇ ਚਲਾ ਗਿਆ। ਉਸ ਰਾਤ ਯਸ਼ਵਰਧਨ ਨੇ ਫੈਸਲਾ ਕਰ ਲਿਆ ਕਿ ਪੂਜਾ ਹੁਣ ਕਿਤੇ ਨਹੀਂ ਜਾਵੇਗੀ। ਇੱਕ ਸ਼ਾਮ ਬਰਾਂਡੇ ਵਿੱਚ ਚੰਦ ਦੀ ਰੋਸ਼ਨੀ ਫੈਲ ਰਹੀ ਸੀ। ਯਸ਼ਵਰਧਨ ਨੇ ਹੌਲੀ ਜਿਹੇ ਕਿਹਾ, "ਪੂਜਾ, ਮੈਂ ਬਹੁਤ ਸੋਚਿਆ ਹੈ। ਕਵਿਤਾ ਚਾਹੁੰਦੀ ਸੀ ਕਿ ਮੈਂ ਖੁਸ਼ ਰਹਾਂ। ਤੂੰ ਇਸ ਘਰ ਨੂੰ ਫਿਰ ਤੋਂ ਜਿਉਂਦਾ ਕਰ ਦਿੱਤਾ ਹੈ। ਮੈਂ ਤੈਨੂੰ ਇੱਥੇ ਨੌਕਰੀ ਜਾਂ ਅਹਿਸਾਨ ਹੇਠ ਨਹੀਂ ਰੱਖਣਾ ਚਾਹੁੰਦਾ। ਮੈਂ ਤੈਨੂੰ ਸਤਿਕਾਰ ਦੇਣਾ ਚਾਹੁੰਦਾ ਹਾਂ। ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ।" ਪੂਜਾ ਦੇ ਕੰਨਾਂ ਵਿੱਚ ਇਹ ਗੱਲ ਸੁਪਨੇ ਵਰਗੀ ਸੀ। "ਸਾਹਿਬ, ਮੈਂ ਇਸ ਲਾਇਕ ਨਹੀਂ ਹਾਂ।" ਯਸ਼ਵਰਧਨ ਨੇ ਉਸ ਦਾ ਹੱਥ ਫੜ ਲਿਆ। "ਤੂੰ ਮੇਰੇ ਦਿਲ ਦੀ ਸ਼ਾਂਤੀ ਕੁਟੀਰ ਹੈ। ਤੂੰ ਮੇਰਾ ਇਹ ਜੀਵਨ ਦਾਨ ਸਵੀਕਾਰ ਕਰੇਂਗੀ?" ਪੂਜਾ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿ ਤੁਰੇ। ਕੁਝ ਹਫ਼ਤਿਆਂ ਵਿੱਚ ਸ਼ਾਂਤੀ ਕੁਟੀਰ ਉਤਸਵ ਦੇ ਰੰਗ ਵਿੱਚ ਰੰਗ ਗਈ। ਯਸ਼ਵਰਧਨ ਨੇ ਫੈਸਲਾ ਕੀਤਾ ਕਿ ਇਹ ਵਿਆਹ ਪਿੰਡ ਵਿੱਚ ਹੀ ਹੋਵੇਗਾ। ਵਿਆਹ ਦੇ ਦਿਨ ਪੂਜਾ ਇੱਕ ਸੁੰਦਰ ਲਾਲ ਸਾੜੀ ਵਿੱਚ ਸੀ। ਜਦੋਂ ਯਸ਼ਵਰਧਨ ਨੇ ਪੂਜਾ ਦੀ ਮੰਗ ਵਿੱਚ ਸੰਧੂਰ ਭਰਿਆ ਤਾਂ ਪੂਰਾ ਪਿੰਡ ਤਾੜੀਆਂ ਨਾਲ ਗੂੰਜ ਉੱਠਿਆ। ਉਹਨਾਂ ਨੇ ਮੀਰਾ ਤੇ ਆਰਵ ਨੂੰ ਆਪਣੇ ਪਰਿਵਾਰ ਵਜੋਂ ਸਵੀਕਾਰ ਕਰ ਲਿਆ। ਵਿਆਹ ਸੰਪੰਨ ਹੋਇਆ। ਯਸ਼ਵਰਧਨ ਨੇ ਪੂਜਾ ਦੇ ਮੱਥੇ ਤੇ ਚੁੰਮ ਲਿਆ। "ਹੁਣ ਤੂੰ ਮੇਰੀ ਪਤਨੀ ਹੈ ਪੂਜਾ, ਹਮੇਸ਼ਾ ਲਈ।" ਯਸ਼ਵਰਧਨ ਨੂੰ ਲੱਗਿਆ ਕਿ ਉਹਨਾਂ ਦਾ ਦਿਲ, ਜੋ ਕਵਿਤਾ ਦੇ ਜਾਣ ਤੋਂ ਬਾਅਦ ਖਾਲੀ ਹੋ ਗਿਆ ਸੀ, ਹੁਣ ਪਿਆਰ ਅਤੇ ਨਵੇਂ ਸੁਪਨਿਆਂ ਨਾਲ ਭਰ ਗਿਆ ਸੀ। ਸ਼ਾਂਤੀ ਕੁਟੀਰ ਨੇ ਆਖਰਕਾਰ ਆਪਣੇ ਨਾਮ ਦਾ ਸਹੀ ਅਰਥ ਪਾ ਲਿਆ ਸੀ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਨਸਾਨੀਅਤ ਸਭ ਤੋਂ ਉੱਪਰ ਹੈ। ਦੋਸਤੋ, ਅਮੀਰੀ ਦਾ ਅਸਲੀ ਮਤਲਬ ਬੈਂਕ ਬੈਲੈਂਸ ਨਹੀਂ, ਸਗੋਂ ਕਿਸੇ ਲੋੜਵੰਦ ਦੀ ਮਦਦ ਕਰਨਾ ਹੈ। ਯਸ਼ਵਰਧਨ ਨੇ ਪੂਜਾ ਨੂੰ ਸਿਰਫ ਛੱਤ ਨਹੀਂ ਦਿੱਤੀ, ਸਗੋਂ ਜਿਉਣ ਦਾ ਮਕਸਦ ਦਿੱਤਾ। ਘਰ ਲੋਕਾਂ ਨਾਲ ਬਣਦਾ ਹੈ, ਦੀਵਾਰਾਂ ਨਾਲ ਨਹੀਂ। ਹਵੇਲੀ ਸਾਲਾਂ ਤੋਂ ਵੀਰਾਨ ਸੀ, ਪਰ ਪੂਜਾ ਅਤੇ ਬੱਚਿਆਂ ਦੀ ਮੌਜੂਦਗੀ ਨੇ ਉਸ ਵਿੱਚ ਦੁਬਾਰਾ ਜਾਨ ਭਰ ਦਿੱਤੀ ਸੀ। ਇਮਾਨਦਾਰੀ ਦਾ ਫਲ ਮਿੱਠਾ ਹੁੰਦਾ ਹੈ। ਪੂਜਾ ਨੇ ਮੁਸ਼ਕਲ ਹਾਲਾਤਾਂ ਵਿੱਚ ਵੀ ਆਪਣੀ ਇਮਾਨਦਾਰੀ ਅਤੇ ਮਿਹਨਤ ਨਹੀਂ ਛੱਡੀ, ਜਿਸ ਕਰਕੇ ਉਸ ਨੂੰ ਸਨਮਾਨ ਮਿਲਿਆ।
ਜ਼ਿੰਦਗੀ ਦੂਜਾ ਮੌਕਾ ਜ਼ਰੂਰ ਦਿੰਦੀ ਹੈ। ਯਸ਼ਵਰਧਨ ਅਤੇ ਪੂਜਾ ਨੇ ਆਪਣੀ ਜ਼ਿੰਦਗੀ ਵਿੱਚ ਵੱਡੇ ਦੁੱਖ ਝੱਲੇ ਸਨ, ਪਰ ਅੰਤ ਵਿੱਚ ਉਹਨਾਂ ਨੂੰ ਦੁਬਾਰਾ ਖੁਸ਼ੀਆਂ ਮਿਲੀਆਂ। ਇਸ ਲਈ ਦੋਸਤੋ, ਸਾਨੂੰ ਕਦੇ ਵੀ ਉਮੀਦ ਨਹੀਂ ਛੱਡਣੀ ਚਾਹੀਦੀ। ਸਮਾਜਿਕ ਬੁਰਾਈਆਂ ਦਾ ਸਾਹਮਣਾ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਵਿਧਵਾਵਾਂ ਪ੍ਰਤੀ ਸਮਾਜ ਦੀ ਸੋਚ ਨੂੰ ਸਿਰਫ ਹਿੰਮਤ ਅਤੇ ਸੱਚਾਈ ਨਾਲ ਹੀ ਬਦਲਿਆ ਜਾ ਸਕਦਾ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਆਪਣੀ ਰਾਏ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਕਹਾਣੀ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।